ਵਪਾਰੀਆਂ ਵੱਲੋਂ ਟੋਅ ਵੈਨ ਦਾ ਵਿਰੋਧ ਕਰਦੇ ਹੋਏ ਅੱਜ ਫਿਰ ਸਦਭਾਵਨਾ ਚੌਂਕ ਵਿਖੇ ਦਿੱਤਾ ਗਿਆ ਧਰਨਾ ਅਤੇ ਵੱਡੇ ਸੰਘਰਸ਼ ਦੀ ਦਿੱਤੀ ਚੇਤਾਵਨੀ। ਬੁੱਧਵਾਰ ਨੂੰ 4 ਵਜੇ ਦੇ ਲਗਭਗ ਬਠਿੰਡਾ ਦੇ ਸਦਭਾਵਨਾ ਚੌਂਕ ਵਿਖੇ ਵੱਡੀ ਗਿਣਤੀ ਦੇ ਵਿੱਚ ਵਪਾਰੀ ਇਕੱਠੇ ਹੋਏ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਮਲਟੀ ਸਟੋਰੀ ਪਾਰਕਿੰਗ ਦੀ ਟੋਅ ਵੈਨ ਦਾ ਮੁੱਦਾ ਭਖਿਆ ਹੋਇਆ ਸੀ ਤੇ ਇਸ ਤੋਂ ਪਹਿਲਾਂ ਡੀਸੀ ਵੱਲੋਂ ਇਹ ਜਿਹੜਾ ਆਪਣਾ ਬਾਜ਼ਾਰਾਂ ਦੇ ਵਿੱਚ ਇਹਨਾਂ ਦੀ ਆਪਣਾ ਟੋਅ ਵੈਨ ਹੈ, ਉਸ ਨੂੰ ਬੰਦ ਕਰ ਦਿੱਤਾ ਗਿਆ ਸੀ, ਲੇਕਿਨ ਅੱਜ ਇਸ ਨੂੰ ਫਿਰ ਚਲਾਇਆ ਗਿਆ ਤੇ ਇਸ ਤੋਂ ਤੰਗ ਹੋਏ ਅੱਜ ਵਪਾਰੀਆਂ ਵੱਲੋਂ ਬਠਿੰਡਾ ਦੇ ਸਦਭਾਵਨਾ ਚੌਂਕ ਵਿਖੇ ਫਿਰ ਧਰਨਾ ਲਗਾ ਦਿੱਤਾ ਗਿਆ ਅਤੇ ਨਾਲ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਅੱਜ ਵਪਾਰ ਮੰਡਲ ਦੇ ਪ੍ਰਧਾਨ ਜੀਵਨ ਗੋਇਲ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਕਿ ਅਗਰ ਇਹ ਟੋਅ ਵੈਨ ਨਾ ਬੰਦ ਕੀਤੀ ਤਾਂ ਕੱਲ੍ਹ ਤੋਂ ਉਹ ਇਸ ਟੋਅ ਵੈਨ ਦਾ ਆਪਣਾ ਘਿਰਾਓ ਕਰਨਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਉਹਨਾਂ ਕਿਹਾ ਕਿ ਇਹ ਜੋ ਟੋਅ ਵੈਨ ਹੈ, ਇਹ ਬਿਲਕੁਲ ਹੀ ਆਪਣਾ ਗਲਤ ਚੱਲ ਰਹੀ ਹੈ, ਇਹ ਆਪਣੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੀ, ਜਿਸ ਨੂੰ ਲੈ ਕੇ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਪਹਿਲਾਂ ਵੀ ਆਪਣਾ ਇਸ ਤਰ੍ਹਾਂ ਦਾ ਇਹ ਇੱਕ ਸੰਘਰਸ਼ ਵਿੱਢਿਆ ਗਿਆ ਸੀ ਅਤੇ ਉਸ ਤੋਂ ਬਾਅਦ ਇਹ ਟੋਅ ਵੈਨ ਬੰਦ ਕਰ ਦਿੱਤੀ ਗਈ ਸੀ ਤੇ ਅੱਜ ਫਿਰ ਇਸ ਨੂੰ ਚਾਲੂ ਕਰ ਦਿੱਤਾ ਗਿਆ, ਜਿਸ ਦਾ ਵਿਰੋਧ ਕਰਦੇ ਹੋਏ ਅੱਜ ਇਹਨਾਂ ਵੱਲੋਂ ਸਦਭਾਵਨਾ ਚੌਂਕ ਵਿਖੇ ਧਰਨਾ ਦਿੱਤਾ ਗਿਆ ਤੇ ਨਾਲ ਚੇਤਾਵਨੀ ਵੀ ਦਿੱਤੀ ਗਈ ਕਿ ਅਗਰ ਇਹ ਅੱਜ ਹੀ ਟੋਅ ਵੈਨ ਨਾ ਬੰਦ ਕੀਤੀ ਤਾਂ ਕੱਲ੍ਹ ਤੋਂ ਵਪਾਰੀ ਇਸ ਦਾ ਘਿਰਾਓ ਕਰਨਗੇ।
ਬਠਿੰਡਾ ਪ੍ਰਸ਼ਾਸਨ ਮੁਰਦਾਬਾਦ! ਨਗਰ ਨਿਗਮ ਬਠਿੰਡਾ ਮੁਰਦਾਬਾਦ! ਨਗਰ ਨਿਗਮ ਬਠਿੰਡਾ ਮੁਰਦਾਬਾਦ! ਆਵਾਜ਼ ਨਹੀਂ ਆਈ।
ਸਰ, ਕੀ ਤੁਹਾਡਾ ਮੁੱਦਾ ਹੈਗਾ ਜਿਹੜਾ ਕਿ ਅੱਜ ਤੁਸੀਂ ਫੇਰ ਧਰਨੇ ਤੇ ਬੈਠੇ ਹੋ?
15 ਅਗਸਤ ਨੂੰ ਜਿਹੜਾ ਬੰਦ ਕੀਤਾ ਗਿਆ ਸੀ, ਉਦੋਂ ਬਾਅਦ ਜਿਹੜਾ ਹੈ ਪ੍ਰਸ਼ਾਸਨ ਨੇ ਸਾਨੂੰ ਬੁਲਾ ਕੇ, ਵਪਾਰੀਆਂ ਨੂੰ ਬੁਲਾ ਕੇ ਇੱਕ ਕਮੇਟੀ ਬਣਾਉਣ ਦਾ ਐਲਾਨ ਕੀਤਾ ਸੀਗਾ ਔਰ ਉਸ ਕਮੇਟੀ ਦੀਆਂ ਪੰਜ ਚਾਰ ਮੀਟਿੰਗਾਂ ਵੀ ਹੋਈਆਂ। ਹਜੇ ਮੀਟਿੰਗਾਂ ਦਾ ਸਿਲਸਿਲਾ ਚੱਲੀ ਜਾ ਰਿਹਾ ਸੀਗਾ। ਡੀਸੀ ਸਾਹਿਬ ਨਾਲ ਵੀ ਇੱਕ ਦਿਨ ਪਹਿਲੇ ਮੀਟਿੰਗ ਕੀਤੀ ਹੈ ਵਪਾਰ ਮੰਡਲ ਨੇ। ਇਹ ਪਤਾ ਨਹੀਂ ਲੱਗਿਆ ਹੁਣ ਰਾਤੋਂ ਰਾਤ ਕੱਲ੍ਹ ਇਹਨਾਂ ਨੇ ਵੈਨ ਚਲਾਤੀ। ਵਪਾਰੀ ਜਿਹੜਾ ਹੈ ਜਮਾਂ ਅੱਕੇ ਬੈਠੇ ਆ। ਹੁਣ ਜਿਹੜੀ ਦੀਵਾਲੀ ਹੈ ਐਤਕੀਂ, ਮੈਨੂੰ ਲੱਗਦਾ ਕਿ ਇਹ ਵਪਾਰੀਆਂ ਦੀ ਖਰਾਬ ਕਰਨ ਨੂੰ ਮੱਚੀ ਬੈਠੇ ਆ। ਪੰਜਾਬ ਸਰਕਾਰ ਦਾ ਜਿਹੜਾ ਹੈ ਇੱਥੇ, ਉਹ ਕਹਿੰਦੇ ਨਾ, ਹਰ ਬੰਦੇ ਦੇ ਦਿਮਾਗ ਦੇ ਉੱਤੇ ਇਹੀ ਬਣਿਆ ਪਿਆ ਵੀ ਇਹ ਸਰਕਾਰ ਸਾਨੂੰ ਮਾਰਨ ਨੂੰ ਬੈਠੀ ਹੈ। ਤੇ ਕੱਲ੍ਹ ਅੱਜ ਜਿਹੜੀ ਸਵੇਰੇ ਵੈਨ ਚਲਾਈ ਹੈ ਇਹਨਾਂ ਨੇ, ਤੇ ਲੋਕਾਂ ਨੇ ਦਿਮਾਗ ਦੇ ਵਿੱਚ ਬਿਠਾ ਲਿਆ। ਵਪਾਰੀਆਂ ਨੇ ਖੁੱਲ੍ਹਾ ਚੇਤਾਵਨੀ ਦੇ ਦਿੱਤੀ ਵੀ ਕੱਲ੍ਹ ਨੂੰ ਅਸੀਂ ਇਹਨਾਂ ਦੀ ਟੋ ਵੈਨ ਚੱਲਣ ਨਹੀਂ ਦੇਣੀ। ਅੱਜ ਅਸੀਂ ਇੱਥੇ ਅੱਧਾ ਘੰਟਾ ਬੈਠ ਕੇ ਇੱਕ ਪ੍ਰਸ਼ਾਸਨ ਨੂੰ ਚੇਤਾਵਨੀ ਦੇਣ ਲੱਗੇ ਹਾਂ। ਇਹ ਪ੍ਰਸ਼ਾਸਨ ਦੇ ਕੰਨਾਂ 'ਚ ਚੇਤਾਵਨੀ ਪਹੁੰਚ ਗਈ ਤਾਂ ਠੀਕ ਹੈ, ਨਹੀਂ ਕੱਲ੍ਹ ਫਿਰ ਜਦੋਂ ਲੋਕ ਰੋਕਣਗੇ ਟੋ ਵੈਨ ਨੂੰ, ਫਿਰ ਪ੍ਰਸ਼ਾਸਨ ਫਿਰ ਵੀ ਆਊਗਾ ਵਿੱਚ, ਫਿਰ ਵੀ ਡੀਸੀ ਸਾਹਿਬ ਇੱਥੇ ਹੋਣਗੇ, ਐਸਐਸਪੀ ਸਾਹਿਬ ਇੱਥੇ ਹੋਣਗੇ। ਉਦੋਂ ਪਹਿਲੇ ਹੀ ਟੋ ਵੈਨ ਨੂੰ ਰੋਕ ਕੇ ਰੱਖ ਲਓ, ਜਿਹੜਾ ਸਟੇ ਹੋਈ ਵੀ ਉਹਨੂੰ ਰੋਕ ਲਓ ਉੱਥੇ, ਉਹਨੂੰ ਨਾ ਖਰਾਬ ਕਰੋ, ਬਠਿੰਡੇ ਦਾ ਮਾਹੌਲ ਨਾ ਖਰਾਬ ਕਰੋ। ਅਸੀਂ ਤੁਹਾਡੇ ਨਾਲ, ਵਪਾਰੀ ਕਦੇ ਵੀ ਲੜ ਕੇ ਰਾਜੀ ਨਹੀਂ ਹੁੰਦਾ। ਵਪਾਰੀ ਅੱਜ ਵੀ ਪਿਆਰ ਨਾਲ ਤੁਹਾਨੂੰ ਹੱਥ ਜੋੜ ਕੇ ਕਹਿ ਰਿਹਾ ਕਿ ਸਾਡੇ ਵਪਾਰ ਨੂੰ ਐਜ਼ it is ਸਾਨੂੰ ਆਪਣਾ ਵਪਾਰ ਕਰ ਲੈਣ ਦਿਓ। ਜੇ ਸਰਕਾਰ ਨਹੀਂ ਮੰਨੂਗੀ ਤਾਂ ਫਿਰ ਅਸੀਂ ਵੀ ਇਹਨਾਂ ਦੀ ਟੋ ਵੈਨ ਕਿਸੇ ਵੀ ਕੀਮਤ ਤੇ ਕੱਲ੍ਹ ਨੂੰ ਨਹੀਂ ਚੱਲਣ ਦੇਊਗਾ। ਕੋਈ ਵੀ ਦੁਕਾਨ ਦਾ ਵਪਾਰੀ ਜਿਹੜਾ ਹੈ, ਇਹਨਾਂ ਦੀ ਟੋ ਵੈਨ ਨਹੀਂ ਚੱਲਣ ਦੇਊਗਾ।
ਪ੍ਰਧਾਨ ਜੀ, ਕਈ ਵਾਰ ਤੁਹਾਡੀਆਂ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਹੋਈਆਂ ਟੋਬੇ ਨੂੰ ਲੈ ਕੇ, ਅੱਜ ਫਿਰ ਤੁਸੀਂ ਧਰਨੇ ਤੇ ਬੈਠੇ ਹੋ।
ਅਸੀਂ 30 ਤਰੀਕ ਨੂੰ ਵੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ। ਉਹਨਾਂ ਨੂੰ ਸਾਰੀਆਂ ਗੱਲਾਂ ਦੱਸੀਆਂ ਸੀਗੀਆਂ ਵੀ ਠੇਕੇ ਦੇ ਵਿੱਚ ਵੀ ਬੜੀਆਂ ਗੜਬੜੀਆਂ ਹੈਗੀਆਂ, ਜਿਹਦੇ ਕਰਕੇ ਇਹਦਾ ਠੇਕਾ ਹੀ ਕੈਂਸਲ ਹੋ ਸਕਦਾ ਹੈਗਾ। ਡੀਸੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸਾਰੀਆਂ ਫਾਈਲਾਂ ਇਹਨਾਂ ਦੀਆਂ ਮੰਗਵਾ ਕੇ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ, ਉਸ ਤੋਂ ਬਾਅਦ ਨੈਕਸਟ ਮੀਟਿੰਗ ਤੁਹਾਡੇ ਨਾਲ ਕਰਾਂਗੇ, ਫਿਰ ਆਪਾਂ ਦੇਖਾਂਗੇ ਵੀ ਇਹਨੂੰ ਚਲਾਣੀ ਹੈ ਕਿ ਇਸ ਨੂੰ ਬੰਦ ਕਰਾਉਣਾ ਹੈਗਾ। ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਸੀ ਵੀ ਜਿਹੜੀ ਇਹ ਟੋਅ ਵੈਨ ਹੈ, ਸ਼ੁਰੂ ਤੋਂ ਸਾਡੀ ਇੱਕੋ ਹੀ ਮੰਗ ਸੀਗੀ ਵੀ ਇਹ ਨਗਰ ਨਿਗਮ ਤੋਂ ਇਹਦੇ ਅਧਿਕਾਰ ਖੋਹ ਕੇ ਇਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੇ ਜਾਣ, ਪ੍ਰਸ਼ਾਸਨ ਦੇਖੇ ਇਸ ਨੂੰ ਚਲਾਉਣਾ ਕਿ ਨਹੀਂ ਚਲਾਉਣਾ। ਲੇਕਿਨ ਹੈਰਾਨੀ ਵਾਲੀ ਗੱਲ ਇਹ ਹੈਗੀ ਕਿ ਡੀਸੀ ਸਾਹਿਬ ਨਾਲ ਮੀਟਿੰਗ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਧੱਕੇ ਨਾਲ ਹੀ ਜਿਹੜੀਆਂ ਟੋਅ ਵੈਨਾਂ ਦੁਬਾਰਾ ਸ਼ੁਰੂ ਕਰਤੀਆਂ। ਈਵਨ ਜਿਹੜੀ ਇਹਨਾਂ ਨੇ 23 ਅਗਸਤ ਨੂੰ ਜਿਹੜੀ ਆਪਦੀ ਹਾਊਸ ਦੀ ਪ੍ਰੋਸੀਡਿੰਗ ਦੇ ਵਿੱਚ ਗੱਲਾਂ ਕਹੀਆਂ ਸੀਗੀਆਂ ਵੀ ਅਸੀਂ ਆਲੀ ਵਾਲੀ ਕਮੀ ਪੇਸ਼ੀਆਂ ਪੂਰੀਆਂ ਕਰਾਂਗੇ, ਉਸ ਤੋਂ ਬਗੈਰ ਹੀ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਹਾਊਸ ਨੇ ਦਿਖਾਤਾ ਹੈਗਾ ਕਿ ਹਾਊਸ ਜਿਹੜਾ ਹੈਗਾ ਉਹ ਇੱਕੋ ਠੇਕੇਦਾਰ ਦੇ ਨਾਲ ਹੈ। ਸਾਰਾ ਸ਼ਹਿਰ ਦੁਖੀ ਹੈ। ਸ਼ਹਿਰ ਦੇ ਕਿਸੇ ਨੁਮਾਇੰਦੇ ਦੇ ਨਾਲ, ਕਿਸੇ ਬੰਦੇ ਦੇ ਨਾਲ, ਕੋਈ ਵੀ ਸਾਡਾ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਹੈ, ਜਿਹੜੇ ਹਾਊਸ ਦੀ ਜਿਹੜੀ ਸਬ ਕਮੇਟੀ ਬਣੀ ਸੀ, ਉਹ ਜਿਹੜੇ 7-8 ਐਮਸੀ ਹੈਗੇ ਆ, ਉਹ ਜਮਾ ਅਗੇਂਸਟ ਭੁਗਤੇ ਹੈਗੇ ਜੀ ਵਪਾਰੀਆਂ ਦੇ।
ਅਗਲਾ ਸੰਘਰਸ਼ ਕਿਵੇਂ ਰਹੇਗਾ?
ਅਗਲਾ ਸੰਘਰਸ਼ ਜਿਹੜਾ ਵੀ ਸਾਡਾ ਡਿਸੀਜਨ ਹੋਊਗਾ, ਫਿਲਹਾਲ ਸਾਡੇ ਇਹ ਵੀ ਬਣਦੇ ਪਏ ਹੈਗੇ ਵੀ ਜਿਹੜੇ ਵੀ ਐਮਸੀਆਂ ਨੇ ਸਾਈਨ ਕੀਤੇ ਹੈਗੇ, ਲਾਸਟ ਮੂਮੈਂਟ ਦੇ ਵਿੱਚ ਇਸ ਨੂੰ ਐਗਰੀ ਕੀਤਾ ਹੈਗਾ, ਉਹਨਾਂ ਦੀਆਂ ਅਸੀਂ ਆਹ ਫੋਟੋਆਂ ਲਗਾ ਕੇ ਸਾਰੇ ਬਾਜ਼ਾਰਾਂ ਦੇ ਵਿੱਚ ਉਹਨਾਂ ਦੇ ਅਸੀਂ ਬੈਨਰ ਲਗਾਈਏ ਬਹਿਸ਼ਕਾਰ ਦੇ।